ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਸਾਡੇ YouTube channel Exam Study with Job Alert ਤੇ। Master cadre history, world history start ਕੀਤੀ ਹੋਈ ਹੈ ਤੇ ਅਗਲਾ ਟੌਪਿਕ ਹੈ ਜਿਹੜਾ First world war ਹੈ, ਪਹਿਲਾ ਵਿਸ਼ਵ ਯੁੱਧ। ਇਹਦੇ ਨਾਲ ਸੰਬੰਧਿਤ ਤੁਹਾਨੂੰ ਮਹੱਤਵਪੂਰਨ ਜਾਣਕਾਰੀ ਉਹ ਅਸੀਂ ਪ੍ਰੋਵਾਈਡ ਕਰਾਂਗੇ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤਾਂ ਤੁਹਾਨੂੰ ਇਸੇ ਤਰ੍ਹਾਂ ਅਪਡੇਟ ਇਨਫੋਰਮੇਸ਼ਨ ਮਿਲਦੀ ਰਹੇ। ਇਸ ਤੋਂ ਪਹਿਲਾਂ ਵਾਲੇ ਭਾਗ ਤੁਸੀਂ ਸਾਡੇ ਚੈਨਲ ਦੀ ਪਲੇਲਿਸਟ ਵਿੱਚ ਜਾ ਕੇ ਰੀਡ ਕਰ ਸਕਦੇ ਹੋ। ਇਸ ਵੀਡੀਓ ਦੀ ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਲਿੰਕ ਮਿਲ ਜਾਵੇਗਾ। ਤਾਂ ਸਟਾਰਟ ਕਰਦੇ ਹਾਂ ਜੀ। ਤਾਂ worldwar start ਕਰਨ ਤੋਂ ਪਹਿਲਾਂ ਥੋੜ੍ਹੀ ਜਾਣਕਾਰੀ ਜਿਹੜੀ ਉਦਯੋਗਿਕ ਕ੍ਰਾਂਤੀ ਬਾਰੇ ਦੇਵਾਂਗੇ। ਉਦਯੋਗਿਕ ਕ੍ਰਾਂਤੀ ਦੀ ਸ਼ੁਰੂਆਤ ਇੰਗਲੈਂਡ ਵਿੱਚ ਹੋਈ, ਕਿਉਂਕਿ ਇੰਗਲੈਂਡ ਦੇ ਕੋਲ ਉਪਨਿਵੇਸ਼ਾਂ ਦੇ ਕਾਰਨ ਕੱਚੇ ਮਾਲ ਅਤੇ ਪੂੰਜੀ ਦੀ ਅਧਿਕਤਾ ਸੀ। ਇੰਗਲੈਂਡ ਵਿੱਚ ਉਦਯੋਗਿਕ ਕ੍ਰਾਂਤੀ ਦੀ ਸ਼ੁਰੂਆਤ ਜਿਹੜੀ ਸੂਤੀ ਕੱਪੜਾ ਉਦਯੋਗ ਤੋਂ ਹੋਈ ਸੀ। ਸਭ ਤੋਂ ਪਹਿਲਾਂ ਸਕਾਟਲੈਂਡ ਦੇ ਮੈਕੇਡਮ ਨਾਮ ਵਿਅਕਤੀਆਂ ਨੇ ਪੱਕੀਆਂ ਸੜਕਾਂ ਬਣਾਉਣ ਦੀ ਵਿਧੀ ਕੱਢੀ ਸੀ। ਸਤਾਰਾਂ ਸੌ ਇਕਾਹਠ ਈਸਵੀ ਵਿੱਚ ਬ੍ਰਿੰਡਲੇ ਨਾਮਕ ਇੰਜੀਨੀਅਰ ਨੇ ਮੈਨਚੈਸਟਰ ਤੋਂ ਵਰਸਲੇ ਤੱਕ ਨਹਿਰ ਬਣਾਈ। ਅਠਾਰਾਂ ਸੌ ਚੌਦਾਂ ਈਸਵੀ ਵਿੱਚ ਜਾਰਜ ਸਟੀਫਨਸਨ ਨੇ ਰੇਲ ਦੁਆਰਾ ਖਾਨਾਂ ਤੋਂ ਬੰਦਰਗਾਹਾਂ ਤੱਕ ਕੋਲਾ ਲੈ ਜਾ ਲੈ ਕੇ ਜਾਣ ਲਈ ਭਾਫ ਇੰਜਣ ਦਾ ਪ੍ਰਯੋਗ ਕੀਤਾ ਸੀਗਾ। ਉਦਯੋਗਿਕ ਕ੍ਰਾਂਤੀ ਦੀ ਦੌੜ ਵਿੱਚ ਜਰਮਨੀ ਇੰਗਲੈਂਡ ਦਾ ਸੀ। ਅੱਗੇ ਉਦਯੋਗਿਕ ਕ੍ਰਾਂਤੀ ਦੌਰਾਨ ਜਿਹੜੇ ਹੋਏ ਅਵਿਸ਼ਾਕ ਸੀਗੇ, ਉਹਦੇ ਬਾਰੇ ਜਾਣਕਾਰੀ। ਸੋ ਇਹ ਆਪਣੇ ਆਪ ਦੇ ਵਿੱਚ ਸ਼ਾਰਟ ਕੁਐਸਚਨ ਨੇ। ਤੇਜ਼ ਚੱਲਣ ਵਾਲਾ ਸ਼ਟਲ, ਤਾਂ ਇਹਦਾ ਖੋਜ ਕਰਤਾ ਸੀ ਜਿਹੜਾ ਉਹ ਜੌਨ ਸੀਗਾ ਸਤਾਰਾਂ ਸੌ ਤੇਤੀ ਦੌਰਾਨ। ਸਪਿਨਿੰਗ ਜੇਨੀ, ਤਾਂ ਇਹਦਾ ਖੋਜਕਰਤਾ ਸੀ ਜਿਹੜਾ ਜੇਸਮ ਹਾਰਗਰੀਵਜ਼ ਸੀਗਾ। ਇਹਦਾ ਸਾਲ ਦਾ ਈਅਰ ਸੀਗਾ ਸਤਾਰਾਂ ਸੌ ਪੈਂਹਠ। ਸਪਿਨਿੰਗ ਜੇਨੀ ਪਾਣੀ ਦੀ ਸ਼ਕਤੀ ਨਾਲ ਚੱਲਿਤ, ਯਾਨੀ ਕਿ ਚੱਲਦੀ ਸੀ ਪਾਣੀ ਦੀ ਸ਼ਕਤੀ ਦੇ ਨਾਲ। ਇਹਦਾ ਖੋਜਕਰਤਾ ਰਿਚਰਡ ਆਰਕਰਾਈਟ ਸੀ ਅਤੇ ਸਾਲ ਸੀਗਾ ਸਤਾਰਾਂ ਸੌ ਸਤਾਹਠ। ਚੌਥੇ ਨੰਬਰ 'ਤੇ ਸੀ ਸਪਿਨਿੰਗ ਮਜੂਲ, ਇਹਦਾ ਖੋਜਕਰਤਾ ਸੀ ਕਰਾਸਪਟਨ, ਸਤਾਰਾਂ ਸੌ ਛਿਆਹਠ ਸਾਲ ਸੀਗਾ। ਘੋੜੇ ਦੁਆਰਾ ਚਲਾਇਆ ਜਾਣ ਵਾਲਾ ਕਰਘਾ, ਇਹਦਾ ਖੋਜਕਰਤਾ ਸੀਗਾ ਕਾਰਟਰਾਈਟ, ਇਹਦਾ ਈਅਰ ਨਹੀਂ ਹੈ। ਸੇਫਟੀ ਲੈਂਪ, ਇਹਦਾ ਖੋਜਕਰਤਾ ਸੀਗਾ ਹਮਫਰੀ ਡੇਵੀ ਅਤੇ ਸਾਲ ਸੀਗਾ ਅਠਾਰਾਂ ਸੌ ਪੰਦਰਾਂ। ਅੱਗੇ ਇੰਗਲੈਂਡ ਦੀ ਕ੍ਰਾਂਤੀ। ਇੰਗਲੈਂਡ ਵਿੱਚ ਗ੍ਰਹਿ ਯੁੱਧ ਚਾਰਲਸ ਪਹਿਲੇ ਦੇ ਸ਼ਾਸਨਕਾਲ ਵਿੱਚ ਸੋਲਾਂ ਸੌ ਬਿਆਲੀ ਈਸਵੀ ਵਿੱਚ ਹੋਇਆ। ਇੰਗਲੈਂਡ ਵਿੱਚ ਗੌਰਵਪੂਰਨ ਕ੍ਰਾਂਤੀ ਸੋਲਾਂ ਸੌ ਅਠਾਸੀ ਈਸਵੀ ਵਿੱਚ ਹੋਈ। ਉਸ ਸਮੇਂ ਇੰਗਲੈਂਡ ਦਾ ਸ਼ਾਸਕ ਜੇਮਸ ਦੂਜਾ ਸੀ। ਸੌ ਸਾਲਾ ਯੁੱਧ ਇੰਗਲੈਂਡ ਅਤੇ ਫਰਾਂਸ ਦੇ ਵਿੱਚ ਹੋਇਆ ਸੀ। ਗੁਲਾਬਾਂ ਦਾ ਯੁੱਧ ਇੰਗਲੈਂਡ ਦੇ ਵਿੱਚ ਹੋਇਆ ਸੀ। ਤਾਂ ਗੁਲਾਬਾਂ ਦੇ ਯੁੱਧ 'ਤੇ ਅਕਸਰ ਕੁਐਸਚਨ ਪੁੱਛਿਆ ਜਾਂਦਾ ਕਿੱਥੇ ਹੋਇਆ ਸੀ, ਤਾਂ ਇਹ ਹੋਇਆ ਸੀ ਇੰਗਲੈਂਡ ਦੇ ਵਿੱਚ।
ਇੰਗਲੈਂਡ ਦੇ ਸਾਮੰਤਾਂ ਨੇ ਰਾਜਾ ਜਾਨ ਨੂੰ ਸੰਨ ਬਾਰਾਂ ਸੌ ਪੰਦਰਾਂ ਈਸਵੀ ਵਿੱਚ ਇੱਕ ਅਧਿਕਾਰ ਪੱਤਰ 'ਤੇ ਦਸਤਖਤ ਕਰਨ ਲਈ ਮਜਬੂਰ ਕੀਤਾ। ਇਸ ਅਧਿਕਾਰ ਪੱਤਰ ਨੂੰ ਮੈਗਨਾ ਕਾਰਟਾ ਕਿਹਾ ਗਿਆ ਹੈ ਜਾਂ ਕਿਹਾ ਜਾਂਦਾ ਹੈ। ਇਹ ਸਾਰੇ ਸਧਾਰਨ ਲੋਕਾਂ ਦੇ ਅਧਿਕਾਰਾਂ ਦਾ ਘੋਸ਼ਣਾ ਪੱਤਰ ਸੀ। ਟਿਊਡਰ ਵੰਸ਼ ਦੇ ਸ਼ਕਤੀਸ਼ਾਲੀ ਰਾਜਾਵਾਂ ਦੇ ਸ਼ਾਸਨਕਾਲ ਵਿੱਚ ਸੰਸਦ ਉਹਨਾਂ ਦੇ ਹੱਥਾਂ ਦੀ ਕਠਪੁਤਲੀ ਬਣੀ ਰਹੀ। ਐਲਿਜ਼ਾਬੇਥ ਦਾ ਸੰਬੰਧ ਟਿਊਡਰ ਵੰਸ਼ ਨਾਲ ਸੀ। ਇੰਗਲੈਂਡ ਦੇ ਵਿੱਚ ਗ੍ਰਹਿ ਯੁੱਧ ਸੀ ਜਿਹੜਾ ਉਹ ਸੱਤ ਸਾਲਾਂ ਤੱਕ ਚੱਲਿਆ ਸੀ। ਇੰਗਲੈਂਡ ਦੇ ਰਾਜਾ ਚਾਰਲਸ ਨੂੰ ਫਾਂਸੀ ਦੀ ਸਜ਼ਾ ਦਿੱਤੀ ਗਈ ਸੀ। ਗ੍ਰਹਿ ਯੁੱਧ ਦੇ ਦੌਰਾਨ ਰਾਜਾ ਦੇ ਸਮਰਥਕਾਂ ਨੂੰ ਕਵੈਲੀਅਰ ਕਿਹਾ ਗਿਆ ਸੀ। ਸੰਸਦ ਦੇ ਸਮਰਥਕਾਂ ਨੂੰ ਰਾਊਂਡਹੈਡਮ ਕਿਹਾ ਗਿਆ ਸੀ। ਸੋ ਅੱਗੇ ਆਉਂਦੀ ਹੈ ਜੀ worldwar ਫਸਟ, ਪਹਿਲਾ ਵਿਸ਼ਵ ਯੁੱਧ। ਤਾਂ ਪਹਿਲੇ ਵਿਸ਼ਵ ਯੁੱਧ ਦੀ ਸ਼ੁਰੂਆਤ ਅਠਾਈ ਜੁਲਾਈ ਉੱਨੀ ਸੌ ਚੌਦਾਂ ਨੂੰ ਈਸਵੀ ਨੂੰ ਆਸਟਰੀਆ ਦੁਆਰਾ ਸਰਬੀਆ ਉੱਪਰ ਹਮਲਾ ਕਰਨ ਨਾਲ ਹੋਈ ਸੀ। ਇਹ ਯੁੱਧ ਚਾਰ ਸਾਲ ਚੱਲਿਆ। ਇਸ ਵਿੱਚ ਸੈਂਤੀ ਦੇਸ਼ਾਂ ਨੇ ਭਾਗ ਲਿਆ। ਵਿਸ਼ਵ ਯੁੱਧ ਦਾ ਤਤਕਾਲੀਨ ਕਾਰਨ ਗਰੀਬਲੋ ਪ੍ਰਸਿੱਧ ਜੋ ਕਾਲਾ ਹੱਥ ਸੰਸਥਾ ਦਾ ਮੈਂਬਰ ਸੀ, ਉਸਨੇ ਆਸਟਰੀਆ ਦੇ ਰਾਜਕੁਮਾਰ ਫਰਡਨੈਂਡ ਅਤੇ ਉਸਦੀ ਪਤਨੀ ਦੀ ਜੂਨ ਅਠਾਈ ਉੱਨੀ ਸੌ ਚੌਦਾਂ ਨੂੰ ਬੋਸਨੀਆ ਦੇ ਸੇਰਾਜੋਵਾ ਵਿੱਚ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਸੀ। ਸੋ ਇਹ ਵਿਸ਼ਵ ਯੁੱਧ ਦਾ ਤਤਕਾਲੀਨ ਕਾਰਨ ਸੀਗਾ। ਪਹਿਲੇ ਵਿਸ਼ਵ ਯੁੱਧ ਵਿੱਚ ਪੂਰਾ ਵਿਸ਼ਵ ਸੰਸਾਰ ਦੋ ਭਾਗਾਂ ਵਿੱਚ ਵੰਡਿਆ ਗਿਆ ਸੀ, ਮਿੱਤਰ ਰਾਸ਼ਟਰ ਅਤੇ ਧੁਰੀ ਰਾਸ਼ਟਰ। ਤਾਂ ਤੁਸੀਂ ਸਾਰਣੀ ਦੇਖ ਸਕਦੇ ਹੋ ਕਿਹੜੇ ਕਿਹੜੇ ਦੇਸ਼ ਸੀਗੇ। ਧੁਰੀ ਰਾਸ਼ਟਰ ਵਿੱਚ ਜਰਮਨੀ, ਆਸਟਰੀਆ ਹੰਗਰੀ, ਇਟਲੀ, ਇੱਧਰ ਇੰਗਲੈਂਡ, ਜਾਪਾਨ, ਅਮਰੀਕਾ, ਰੂਸ, ਫਰਾਂਸ। ਧੁਰੀ ਰਾਸ਼ਟਰ ਦੀ ਅਗਵਾਈ ਸੀ ਜਿਹੜੀ ਉਹ ਜਰਮਨੀ ਨੇ ਕੀਤੀ ਸੀ। ਅੱਗੇ ਗੁਪਤ ਸੰਧੀਆਂ ਦੀ ਪ੍ਰਣਾਲੀ ਦਾ ਪਿਤਾਮਾ ਬਿਸਮਾਰਕ ਸੀਗਾ ਜੋ ਜਰਮਨੀ ਦਾ ਸੀ। ਆਸਟਰੀਆ, ਜਰਮਨੀ, ਇਟਲੀ ਦੇ ਵਿਚਕਾਰ ਤਿੰਨ ਪੱਖੀ ਸੰਧੀ ਦਾ ਨਿਰਮਾਣ ਅਠਾਰਾਂ ਸੌ ਬਿਆਸੀ ਦੇ ਵਿੱਚ ਹੋਇਆ। ਸਰਬੀਆ ਦੀ ਗੁਪਤ ਕ੍ਰਾਂਤੀਕਾਰੀ ਸੰਸਥਾ ਸੀ ਜਿਹੜੀ ਉਹ ਕਾਲਾ ਹੱਥ ਸੀ। ਰੂਸ ਜਾਪਾਨ ਦਾ ਯੁੱਧ ਉੱਨੀ ਸੌ ਚਾਰ ਪੰਜ ਦਾ ਅੰਤ ਅਮਰੀਕੀ ਰਾਸ਼ਟਰਪਤੀ ਰੂਜ਼ਵੈਲਟ ਦੀ ਮੌਜੂਦਗੀ ਵਿੱਚ ਹੋਇਆ ਸੀ। ਮੋਰਾਕੋ ਸੰਕਟ ਸੀ ਜਿਹੜਾ ਉੱਨੀ ਸੌ ਛੇ ਦੇ ਵਿੱਚ ਪੈਦਾ ਹੋਇਆ। ਪਹਿਲੇ ਵਿਸ਼ਵ ਯੁੱਧ ਦੌਰਾਨ ਜਰਮਨੀ ਨੇ ਰੂਸ 'ਤੇ ਹਮਲਾ ਇੱਕ ਅਗਸਤ ਉੱਨੀ ਸੌ ਚੌਦਾਂ ਈਸਵੀ ਵਿੱਚ, ਫਰਾਂਸ 'ਤੇ ਹਮਲਾ ਤਿੰਨ ਅਗਸਤ ਉੱਨੀ ਸੌ ਚੌਦਾਂ ਦੇ ਵਿੱਚ ਕੀਤਾ। ਅੱਠ ਅਗਸਤ ਉੱਨੀ ਸੌ ਚੌਦਾਂ ਈਸਵੀ ਵਿੱਚ ਇੰਗਲੈਂਡ ਪਹਿਲੇ ਵਿਸ਼ਵ ਯੁੱਧ ਵਿੱਚ ਸ਼ਾਮਲ ਹੋਇਆ।
ਛੱਬੀ ਅਪ੍ਰੈਲ ਉੱਨੀ ਸੌ ਪੰਦਰਾਂ ਈਸਵੀ ਨੂੰ ਇਟਲੀ ਮਿੱਤਰ ਰਾਸ਼ਟਰ ਦੀ ਤਰਫੋਂ ਪਹਿਲੇ ਵਿਸ਼ਵ ਯੁੱਧ ਵਿੱਚ ਸ਼ਾਮਲ ਹੋਇਆ। ਪਹਿਲੇ ਵਿਸ਼ਵ ਯੁੱਧ ਸਮੇਂ ਅਮਰੀਕਾ ਦਾ ਰਾਸ਼ਟਰਪਤੀ ਵੁਡਰੋ ਵਿਲਸਨ ਸੀ। ਅਮਰੀਕਾ ਛੇ ਅਪ੍ਰੈਲ ਉੱਨੀ ਸੌ ਸਤਾਰਾਂ ਵਿੱਚ ਪਹਿਲੇ ਵਿਸ਼ਵ ਯੁੱਧ ਵਿੱਚ ਸ਼ਾਮਲ ਹੋਇਆ। ਜਰਮਨੀ ਦੇ you boat ਦੁਆਰਾ ਇੰਗਲੈਂਡ ਨੇ ਲੁਸਿਤਾਨੀਆ ਜਹਾਜ਼ ਨੂੰ ਡੁਬੋਣ ਤੋਂ ਬਾਅਦ ਅਮਰੀਕਾ ਪਹਿਲੇ ਵਿਸ਼ਵ ਯੁੱਧ ਵਿੱਚ ਸ਼ਾਮਲ ਹੋਇਆ। ਉਸ ਜਹਾਜ਼ ਵਿੱਚ ਮਰਨ ਵਾਲੇ ਗਿਆਰਾਂ ਸੌ ਤਰਵੰਜਾ ਵਿਅਕਤੀਆਂ ਵਿੱਚੋਂ ਇੱਕ ਸੌ ਅਠਾਈ ਵਿਅਕਤੀ ਅਮਰੀਕਾ ਦੇ ਸੀ। ਪਹਿਲੇ ਵਿਸ਼ਵ ਯੁੱਧ ਦੀ ਸਮਾਪਤੀ ਗਿਆਰਾਂ ਨਵੰਬਰ ਉੱਨੀ ਸੌ ਅਠਾਰਾਂ, ਗਿਆਰਾਂ ਗਿਆਰਾਂ ਉੱਨੀ ਸੌ ਅਠਾਰਾਂ ਵਿੱਚ ਹੋਈ। ਅਠਾਰਾਂ ਜੂਨ ਉੱਨੀ ਸੌ ਉੱਨੀ ਈਸਵੀ ਨੂੰ ਪੈਰਿਸ ਵਿੱਚ ਸ਼ਾਂਤੀ ਸੰਮੇਲਨ ਹੋਇਆ, ਜਿਸ ਵਿੱਚ ਸਤਾਈ ਦੇਸ਼ ਭਾਗ ਲੈ ਰਹੇ ਸੀ, ਪਰ ਸ਼ਾਂਤੀ ਸੰਧੀਆਂ ਸ਼ਰਤਾਂ ਕੇਵਲ ਤਿੰਨ ਦੇਸ਼ ਤੈਅ ਕਰ ਰਹੇ ਸੀ। ਕਿਹੜੇ ਕਿਹੜੇ ਸੀ? ਬ੍ਰਿਟੇਨ, ਫਰਾਂਸ ਅਤੇ ਅਮਰੀਕਾ। ਤਾਂ ਇਹ ਸਾਰੇ ਦੇਖ ਸਕਦੇ ਹੋ, ਪੈਰਿਸ ਸ਼ਾਂਤੀ ਸੰਮੇਲਨ, ਅਮਰੀਕਾ, ਜਰਮਨੀ, ਬ੍ਰਿਟੇਨ, ਫਰਾਂਸ। ਅਗਲਾ ਪੁਆਇੰਟ ਹੈ, ਪੈਰਿਸ ਸ਼ਾਂਤੀ ਸੰਮੇਲਨ ਵਿੱਚ ਸ਼ਾਂਤੀ ਸੰਧੀਆਂ ਦੀ ਸ਼ਰਤਾਂ ਨਿਰਧਾਰਤ ਕਰਨ ਜਿਨ੍ਹਾਂ ਰਾਸ਼ਟਰਾਂ ਦੇ ਮੁਖੀਆਂ ਨੇ ਮੁੱਖ ਭੂਮਿਕਾ ਨਿਭਾਈ, ਉਹ ਸੀਗੇ ਅਮਰੀਕੀ ਰਾਸ਼ਟਰਪਤੀ ਵੁਡਰੋ ਵਿਲਸਨ, ਬ੍ਰਿਟੇਨ ਦੇ ਪ੍ਰਧਾਨ ਮੰਤਰੀ ਲਾਇਡ ਜਾਰਜ, ਫਰਾਂਸ ਦੇ ਪ੍ਰਧਾਨ ਮੰਤਰੀ ਜਾਰਜ ਕਲੇਮੈਸੋ। ਵਰਸਾਏ ਦੀ ਸੰਧੀ ਅਠਾਈ ਜੂਨ ਉੱਨੀ ਸੌ ਉੱਨੀ ਈਸਵੀ ਨੂੰ ਜਰਮਨੀ ਨਾਲ ਹੋਈ, ਜੋ ਕਿ ਇੱਕ ਅਨਿਆਂਪੂਰਨ ਸੰਧੀ ਸੀ। ਯੁੱਧ ਦੇ ਹਮਲੇ ਦੇ ਰੂਪ ਵਿੱਚ ਜਰਮਨੀ ਤੋਂ ਛੇ ਅਰਬ ਪੰਜਾਹ ਹਜ਼ਾਰ ਕਰੋੜ ਪੌਂਡ ਦੀ ਮੰਗ ਕੀਤੀ ਗਈ ਸੀ। ਅਗਲਾ ਪੁਆਇੰਟ ਹੈ, ਅੰਤਰਰਾਸ਼ਟਰੀ ਖੇਤਰ ਵਿੱਚ ਪਹਿਲੇ ਵਿਸ਼ਵ ਯੁੱਧ ਵਿੱਚ ਸਭ ਤੋਂ ਵੱਡਾ ਯੋਗਦਾਨ ਰਾਸ਼ਟਰ ਸੰਘ ਦੀ ਸਥਾਪਨਾ ਸੀ, ਜਿਹੜੀ ਉੱਨੀ ਸੌ ਵੀਹ ਦੇ ਵਿੱਚ ਕੀਤੀ ਗਈ ਸੀ, ਨੈਸ਼ਨਲ ਲੀਗ ਕਿਹਾ ਜਾਂਦਾ ਜਿਹਨੂੰ। ਪਹਿਲੇ ਵਿਸ਼ਵ ਯੁੱਧ ਦੌਰਾਨ ਹੋਣ ਵਾਲੀ ਵਰਸਾਏ ਦੀ ਸੰਧੀ ਵਿੱਚ ਦੂਸਰੇ ਵਿਸ਼ਵ ਯੁੱਧ ਦੇ ਬੀਜ ਬੀਜੇ ਗਏ। ਵਰਸਾਏ ਦੀ ਸੰਧੀ ਦੇ ਉਦੇਸ਼ ਕੀ ਸੀ? ਸ਼ਾਂਤੀ ਬਣਾਏ ਰੱਖਣਾ, ਗੁਪਤ ਸੰਧੀਆਂ ਨੂੰ ਰੋਕਣਾ, ਆਪਸੀ ਗੱਲਬਾਤ ਨਾਲ ਮਾਮਲਿਆਂ ਨੂੰ ਸੁਲਝਾਉਣਾ। ਤਾਂ ਇਹ ਸਾਰੇ ਇਹਦੇ ਉਦੇਸ਼ ਸੀਗੇ। ਅੱਗੇ ਰੂਸ, ਤਾਂ ਉਹ ਸੀਗਾ ਜਾਰਜ ਨਿਕੋਲਸ, ਇਹਦਾ ਰਾਜਾ ਸੀਗਾ। ਜਰਮਨੀ ਦਾ ਕੇਸਰ William, England David Lloyd George, America ਦਾ ਵੁਡਰੋ ਵਿਲਸਨ ਰਾਸ਼ਟਰਪਤੀ ਸੀਗਾ, ਤਾਂ ਰਸੀਆ ਦਾ ਵਲਾਦੀਮੀਰ ਲੈਨਿਨ ਜੋ ਰਾਸ਼ਟਰਪਤੀ ਸੀਗਾ। ਸੋ ਇਹ ਸਾਰੀ ਪਹਿਲੇ ਵਿਸ਼ਵ ਯੁੱਧ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀ ਸੀ। ਅਗਲੇ ਚੈਪਟਰ ਦੇ ਵਿੱਚ ਸੈਕਿੰਡ worldwar ਤੁਹਾਡੇ ਨਾਲ ਟੌਪਿਕ ਹੈ ਜਿਹੜਾ ਉਹ ਸ਼ੇਅਰ ਕਰਾਂਗੇ। ਸੋ ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰ ਦਿਓ ਜੀ। ਧੰਨਵਾਦ।